ਓ ਖੇ ਖਾ ਲਾ, ਓ ਡੰਡ ਲਾਤੀ, ਮੁਲਾਜ਼ਮ ਬੰਦੇ ਚਲਾਨ ਕਰਨ ਡਿਆ।
ਤੈਨੂੰ ਵੇਖਣਾ ਚਾਹੁੰਦਾ ਕਿ ਤੂੰ ਕੀ ਮੰਗ ਰਿਹਾ ਵਾ?
ਆਹੋ, ਮੁਲਾਜ਼ਮ ਬੰਦਾ ਧੱਕੇਸ਼ਾਹੀ ਕਰਨ ਡਿਆ ਤੂੰ।
ਤੇਰੀ ਮੈਂ ਅਣਖ ਵੇਖਣਾ
ਹੈਂ? ਤੇਰੀ ਅਣਖ ਕੀ ਹੋਈ? ਤੈਨੂੰ ਸ਼ਰਮ ਦਾ ਤੈਨੂੰ ਘਾਟਾ ਹੋਣਾ ਚਾਹੀਦਾ ਸੀ। ਓ ਗੂੰ ਖਾ ਲੋ, ਗੂੰ ਖਾ ਲੋ, ਇਲਾਕੇ ਦਾ ਗੂੰ ਖਾਣ ਚ ਹੋ ਜੋ। ਚੰਗੇ ਭਲੇ ਕਰਦਾ ਫਿਰਦਾ।
ਚੰਗੇ ਭਲੇ ਇਹ ਵੀ ਹੈ ਹੀ ਆ ਬੰਦੇ ਤੰਤਾ।
ਕੀ ਤਾਂ ਕੀ ਤੂੰ ਛੱਟਿਆ ਫੂਕਿਆ, ਤੇਰੀ ਧੀ ਹੈਗੀ ਕਿ ਨਹੀਂ ਹੈਗੀ? ਖਾਨਾ ਬਦੋਸ਼ਾ ਤੂੰ ਜਾਪਦਾ। ਧੀ ਵੀ ਨੀ ਤੇਰੀ ਹੈਗੀ। ਜੇ ਤੇਰੀ ਧੀ ਹੁੰਦੀ ਨਾ, ਆ 10 ਵਜੇ ਦੀ ਧੀ ਖਿਲਾਰ ਕੇ ਬੈਠਾ।
9 ਵਜੇ ਦੀ।
ਤੂੰ ਧੀ ਆਪਦੀ 10 ਵਜੇ ਦੀ ਖਿਲਾਰ ਕੇ ਬੈਠਾ। ਇੱਕ ਫੌਜੀ ਬੰਦਾ ਮੁਲਾਜ਼ਮ ਆ, ਤੂੰ ਆਪਦੀ ਤੇਰੀ ਧੀ ਹੁੰਦੀ, ਤੂੰ ਸ਼ਰਮ ਕਰਦਾ।
ਨਹੀਂ ਖਲੋਣੀ, ਕਦੇ ਵੀ ਨਹੀਂ।
ਆ ਛੋਟਾ ਬੱਚਾ।
ਪੁਲਿਸ ਵਾਲਾ ਇਹਨੂੰ ਉਹਨੇ ਹੱਥ ਤੱਕ ਨਹੀਂ ਰੋਕਿਆ ਤੱਕ।
ਉਹ ਛੋਟਾ ਬੱਚਾ, ਜਦੋਂ ਤੇ ਧੀ ਹੁੰਦੀ ਤਾਂ ਤੂੰ ਸ਼ਰਮ ਕਰ ਦੋ। ਵੀਰ ਜੀ, ਆ 10 ਵਜੇ ਦੀ ਗੱਡੀ ਘੇਰ ਕੇ ਖਲੋਤੇ ਪੁਲਿਸ ਵਾਲੇ ਆ। ਹੁਣ ਜੁੰਮੇ ਜਾਮਣੀ ਚੁੱਕਦੇ ਆ ਵੀ ਆਰਸੀ ਤੁਹਾਨੂੰ ਦੇ ਦਿੰਦੇ ਆ।
ਚੱਲ ਜਾਂਦੇ ਨਾ, ਇਹ ਚੱਲ ਜਾਂਦੇ ਨੇ।
ਹਾਂ, ਹੁਣ ਆਰਸੀ ਦੀ ਜੁੰਮੇ ਜਾਮਣੀ ਚੁੱਕਣ ਡਏ ਆ ਵੀ ਆਰਸੀ ਤੁਹਾਨੂੰ ਦਵਾਉਂਦੇ ਆ। ਨਜਾਇਜ਼ ਇਹਦਾ ਕੋਈ ਚਲਾਨ ਕੀਤਾ, ਆਨਲਾਈਨ ਪੇਮੈਂਟ ਵੀ 5000 ਕਰਤੀ ਆ। ਆਹ ਧੱਕੇਸ਼ਾਹੀ ਹੋ ਰਹੀ ਬਹੁਤ ਜ਼ਿਆਦੀ ਹਰੀਕੇ ਵਾਲੀ ਨਹਿਰ ਦੇ ਉੱਤੇ, ਨਹਿਰਾਂ ਦੇ ਉੱਤੇ ਧੱਕੇਸ਼ਾਹੀ ਹੋਈ ਆ ਵਾਹਿਗੁਰੂ ਜੀ। ਇਹਨਾਂ ਮੁਲਾਜ਼ਮਾਂ ਬੰਦਿਆਂ ਨੇ ਪਰਚਾ ਕੀਤਾ ਨਜਾਇਜ਼, ਛੋਟਾ ਬੱਚਾ ਏ। ਉਹ ਸਾਹਮਣੇ ਭੈਣ ਜੀ ਖਲੋਤੀ, ਉਹ ਛੋਟੇ ਬੱਚਾ ਏ।
ਤਾਂ ਇਦਾਂ ਹੀ ਚਲਾਨ ਨੰਬਰ ਪਹਿਲਾਂ ਤੁਸੀਂ ਸਾਨੂੰ ਚੈੱਕ ਕਰਾਓ, ਸਾਰੇ ਪ੍ਰੂਫ ਮੈਮ ਹੈਗੇ ਆ। ਤੇ ਫਿਰ ਇਹ ਕਹਿੰਦੇ ਕਿਸੇ ਨਾ ਕਿਸੇ, ਕੋਈ ਨਾ ਕਿਸੇ ਗੱਲ ਤੋਂ ਰੋਕ ਹੀ ਲਿਆ ਉਹਨਾਂ ਨੇ ਸਾਨੂੰ, ਤੁਹਾਡੇ ਕੋਲ ਪੋਲਿਊਸ਼ਨ ਨਹੀਂ ਹੈਗਾ।
ਇੱਧਰ ਨੂੰ ਮੂੰਹ ਕਰ।
ਜੇ ਅਸੀਂ ਆਨਲਾਈਨ ਪੋਲਿਊਸ਼ਨ ਕੀਤਾ, ਕਹਿੰਦੇ ਸਾਡੇ ਕੋਲ ਪ੍ਰੂਫ ਨਹੀਂ ਪਹੁੰਚਿਆ। ਸਾਡੇ ਕੋਲੋਂ ਤਾਂ ਡਨ ਹੋ ਚੁੱਕਾ, ਤੇ ਕਹਿੰਦੇ ਸਾਡੇ ਕੋਲੋਂ ਨਹੀਂ ਡਨ ਹੋਇਆ। ਇਹਦੇ ਵਿੱਚ ਮੈਮ ਸਾਡਾ ਕੀ ਕਸੂਰ? ਆਨਲਾਈਨ ਤੁਹਾਨੂੰ ਪਤਾ ਮਿੰਟਾਂ ਵਿੱਚ ਹਰ ਇੱਕ ਕੰਮ ਹੋ ਜਾਂਦਾ ਹੈ।
ਵੀਰ ਜੀ, ਦਾ ਗੁਨਾਹ ਕੀ ਮੁਲਾਜ਼ਮ ਦਾ, ਦੱਸੋ?
ਪ੍ਰਦੂਸ਼ਣ ਨਹੀਂ ਹੈਗਾ, ਉਹਦਾ ਚਲਾਨ ਕੀਤਾ।
ਹਾਂਜੀ?
ਪ੍ਰਦੂਸ਼ਣ ਨਹੀਂ ਹੈਗਾ, ਉਹਦਾ ਚਲਾਨ ਕੀਤਾ ਜੀ।
ਨਹੀਂ, ਪਹਿਲਾਂ ਤੁਸੀਂ 1000 ਰੁਪਈਆ ਮੰਗਦੇ ਰਹੇ।
ਨਹੀਂ।
ਹਾਂਜੀ?
ਨਾ ਆਪਾਂ ਪੈਸੇ ਤੋਂ ਮੰਗੇ। ਮੈਂ ਤੈਨੂੰ ਇਹ ਕਿਹਾ ਕਿ ਮੌਕੇ ਤੇ ਪੇਮੈਂਟ ਕਰ ਸਕਦਾ।
ਇਹ ਕਿੰਨੇ ਕਿੰਨੇ ਘੰਟੇ ਇਹਨਾਂ ਨੂੰ ਖੜਾ ਕੀਤਾ ਆਪਾਂ?
ਇਹ 9, 9:30
ਅਸੀਂ ਤੇ 5 ਮਿੰਟ ਵੀ ਨਹੀਂ ਖੜਾ ਕੀਤਾ, ਇਹ ਤਾਂ ਆਪਣੀ ਮਰਜ਼ੀ ਨਾਲ ਖੜੇ।
ਅੱਛਾ, ਇਹਨਾਂ ਆਨਲਾਈਨ ਪੇਮੈਂਟ ਕਰਤੀ ਆ?
ਹਾਂਜੀ।
ਆਨਲਾਈਨ ਪੇਮੈਂਟ ਕਰਤੀ ਇਹਨਾਂ?
ਉਹ ਮੈਨੂੰ ਨਹੀਂ ਪਤਾ ਜੀ।
ਆਨਲਾਈਨ ਮੈਂ ਪੇ ਕੀਤੀ ਹੋਈ ਆ, ਮੇਰੇ ਕੋਲ ਮੈਸੇਜ।
ਜਿਹੜਾ ਸਾਡੇ ਕੋਲ ਆ ਜੀ, ਉਹ ਇਹਨਾਂ ਦਾ ਮਸ਼ੀਨ
ਆ ਜਾਓ ਯਾਰ, ਰੋਡ ਛੱਡ ਕੇ ਉੱਥੇ ਆ ਜਾਓ।
ਹਾਂਜੀ।
ਆ ਜਾ ਵੀਰ ਮੇਰਾ।
ਇਹ ਕਹਿੰਦਾ ਮੈਂ ਆਪਦੇ ਮੋਬਾਈਲ ਤੋਂ ਕੀਤੀ, ਪਰ ਜਿਹੜੇ ਸਾਡੇ
ਸਰ, ਉਹਨਾਂ ਮੋਬਾਈਲ ਤੋਂ ਉਹਦੇ ਕੋਲ ਮੈਸੇਜ ਤੇ ਹੈਗਾ ਹੈ ਨਾ। ਹਾਂਜੀ।
ਜਦੋਂ ਮੈਂ ਆਪਣੇ ਐਸਐਸਪੀ ਸਾਹਿਬ ਦਫ਼ਤਰ ਵੀ ਗੱਲ ਕੀਤੀ, ਕਲਰਕ ਨਾਲ ਵੀ।
ਹਾਂਜੀ, ਹਾਂਜੀ।
ਮੈਂ ਉਹਨਾਂ ਨੂੰ ਕਿਹਾ ਕਿ ਜਿੱਦਾਂ ਕਿ
ਉਹ ਗੱਲ ਮੁਕਾਓ ਜਿਹੜੀ।
7000, ਓ ਖੇ ਖਾ ਲਾ, ਓ ਡੰਡ ਲਾਤੀ, ਮੁਲਾਜ਼ਮ ਬੰਦੇ ਚਲਾਨ ਕਰਨ ਡਿਆ।
ਤੈਨੂੰ ਵੇਖਣਾ ਚਾਹੁੰਦਾ ਕਿ ਤੂੰ ਕੀ ਮੰਗ ਰਿਹਾ ਵਾ?
ਆਹੋ, ਮੁਲਾਜ਼ਮ ਬੰਦਾ ਧੱਕੇਸ਼ਾਹੀ ਕਰਨ ਡਿਆ ਤੂੰ।
ਤੇਰੀ ਮੈਂ ਅਣਖ ਵੇਖਣਾ।
ਹੈਂ? ਤੇਰੀ ਅਣਖ ਕੀ ਹੋਈ? ਤੈਨੂੰ ਸ਼ਰਮ ਦਾ ਤੈਨੂੰ ਘਾਟਾ ਹੋਣਾ ਚਾਹੀਦਾ ਸੀ। ਓ ਗੂੰ ਖਾ ਲੋ, ਗੂੰ ਖਾ ਲੋ, ਇਲਾਕੇ ਦਾ ਗੂੰ ਖਾਣ ਚ ਹੋ ਜੋ। ਚੰਗੇ ਭਲੇ ਕਰਦਾ ਫਿਰਦਾ।
ਚੰਗੇ ਭਲੇ ਇਹ ਵੀ ਹੈ ਹੀ ਆ ਬੰਦੇ ਤੰਤਾ।
ਕੀ ਦਾ ਕੀ ਤੂੰ ਛੱਟਿਆ ਫੂਕਿਆ, ਤੇਰੀ ਧੀ ਹੈਗੀ ਕਿ ਨਹੀਂ ਹੈਗੀ? ਖਾਨਾ ਬਦੋਸ਼ਾ ਤੂੰ ਜਾਪਦਾ, ਧੀ ਵੀ ਨਹੀਂ ਤੇਰੀ ਹੈਗੀ। ਜੇ ਤੇਰੀ ਧੀ ਹੁੰਦੀ ਨਾ, ਆ 10 ਵਜੇ ਦੀ ਧੀ ਖਿਲਾਰ ਕੇ ਬੈਠਾ।
9 ਵਜੇ ਦੀ।
ਤੂੰ ਧੀ ਆਪਦੀ 10 ਵਜੇ ਦੀ ਖਿਲਾਰ ਕੇ ਬੈਠਾ। ਇੱਕ ਫੌਜੀ ਬੰਦਾ ਮੁਲਾਜ਼ਮ ਆ, ਤੂੰ ਆਪਦੀ ਤੇਰੀ ਧੀ ਹੁੰਦੀ, ਤੂੰ ਸ਼ਰਮ ਕਰ ਦੋ।
ਨਹੀਂ ਖਲੋਣੀ, ਕਦੇ ਨਹੀਂ।
ਆ ਛੋਟਾ ਬੱਚਾ।
ਪੁਲਿਸ ਵਾਲਾ ਇਹਨੂੰ ਉਹਨੇ ਹੱਥ ਤੱਕ ਨਹੀਂ ਰੋਕਿਆ ਤੱਕ।
ਉਹ ਛੋਟਾ ਬੱਚਾ, ਜਦੋਂ ਤੇ ਧੀ ਹੁੰਦੀ ਤਾਂ ਤੂੰ ਸ਼ਰਮ ਕਰ ਦੋ। ਵੀਰ ਜੀ, ਆ 10 ਵਜੇ ਦੀ ਗੱਡੀ ਘੇਰ ਕੇ ਖਲੋਤੇ ਪੁਲਿਸ ਵਾਲੇ। ਆ ਹੁਣ ਜੁੰਮੇ ਜਾਮਣੀ ਚੁੱਕਦੇ ਆ ਵੀ ਆਰਸੀ ਅਸੀਂ ਤੁਹਾਨੂੰ ਦੇ ਦਿੰਦੇ ਆ।
ਚੱਲ ਜਾਂਦੇ ਨਾ, ਇਹ ਚੱਲ ਜਾਂਦੇ ਨੇ।
ਹਾਂ, ਹੁਣ ਆਰਸੀ ਦੀ ਜੁੰਮੇ ਜਾਮਣੀ ਚੁੱਕਣ ਡਏ ਆ ਵੀ ਆਰਸੀ ਅਸੀਂ ਤੁਹਾਨੂੰ ਦਵਾਉਂਦੇ ਆ। ਨਜਾਇਜ਼ ਇਹਦਾ ਕੋਈ ਚਲਾਨ ਕੀਤਾ, ਆਨਲਾਈਨ ਪੇਮੈਂਟ ਵੀ 5000 ਕਰਤੀ ਆ। ਆਹ ਧੱਕੇਸ਼ਾਹੀ ਹੋ ਰਹੀ ਬਹੁਤ ਜ਼ਿਆਦੀ ਹਰੀਕੇ ਵਾਲੀ ਨਹਿਰ ਦੇ ਉੱਤੇ, ਨਹਿਰਾਂ ਦੇ ਉੱਤੇ ਧੱਕੇਸ਼ਾਹੀ ਹੋਈ ਆ ਵਾਹਿਗੁਰੂ ਜੀ। ਇਹਨਾਂ ਮੁਲਾਜ਼ਮਾਂ ਬੰਦਿਆਂ ਨੇ ਪਰਚਾ ਕੀਤਾ ਨਜਾਇਜ਼, ਛੋਟਾ ਬੱਚਾ ਏ। ਉਹ ਸਾਹਮਣੇ ਭੈਣ ਜੀ ਖਲੋਤੀ, ਉਹ ਛੋਟੇ ਬੱਚਾ ਏ।
ਤਾਂ ਇਦਾਂ ਹੀ ਚਲਾਨ ਨੰਬਰ ਪਹਿਲਾਂ ਤੁਸੀਂ ਸਾਨੂੰ ਚੈੱਕ ਕਰਾਓ, ਸਾਰੇ ਪ੍ਰੂਫ ਮੈਮ ਹੈਗੇ ਆ। ਤੇ ਫਿਰ ਇਹ ਕਹਿੰਦੇ ਕਿਸੇ ਨਾ ਕਿਸੇ, ਕੋਈ ਨਾ ਕਿਸੇ ਗੱਲ ਤੋਂ ਰੋਕ ਹੀ ਲਿਆ ਉਹਨਾਂ ਨੇ ਸਾਨੂੰ, ਤੁਹਾਡੇ ਕੋਲ ਪੋਲਿਊਸ਼ਨ ਨਹੀਂ ਹੈਗਾ।
ਇੱਧਰ ਨੂੰ ਮੂੰਹ ਕਰ।
ਜੇ ਅਸੀਂ ਆਨਲਾਈਨ ਪੋਲਿਊਸ਼ਨ ਕੀਤਾ, ਕਹਿੰਦੇ ਸਾਡੇ ਕੋਲ ਪ੍ਰੂਫ ਨਹੀਂ ਪਹੁੰਚਿਆ। ਸਾਡੇ ਕੋਲੋਂ ਤਾਂ ਡਨ ਹੋ ਚੁੱਕਾ, ਕਹਿੰਦੇ ਸਾਡੇ ਕੋਲੋਂ ਨਹੀਂ ਡਨ ਹੋਇਆ। ਇਹਦੇ ਵਿੱਚ ਮੈਮ ਸਾਡਾ ਕੀ ਕਸੂਰ? ਆਨਲਾਈਨ ਤੁਹਾਨੂੰ ਪਤਾ ਮਿੰਟਾਂ ਵਿੱਚ ਹਰ ਇੱਕ ਕੰਮ ਹੋ ਜਾਂਦਾ ਹੈ।
ਵੀਰ ਜੀ, ਇਹਦਾ ਗੁਨਾਹ ਕੀ ਮੁਲਾਜ਼ਮ ਦਾ, ਦੱਸੋ?
ਪ੍ਰਦੂਸ਼ਣ ਨਹੀਂ ਹੈਗਾ, ਉਹਦਾ ਚਲਾਨ ਕੀਤਾ।
ਹਾਂਜੀ?
ਪ੍ਰਦੂਸ਼ਣ ਨਹੀਂ ਹੈਗਾ, ਉਹਦਾ ਚਲਾਨ ਕੀਤਾ ਜੀ।
ਨਹੀਂ, ਪਹਿਲਾਂ ਤੁਸੀਂ 1000 ਰੁਪਈਆ ਮੰਗਦੇ ਰਹੇ।
ਨਹੀਂ ਜੀ।
ਹਾਂਜੀ?
ਨਾ ਆਪਾਂ ਪੈਸੇ ਤੋਂ ਮੰਗੇ। ਮੈਂ ਤੈਨੂੰ ਇਹ ਕਿਹਾ ਕਿ ਮੌਕੇ ਤੇ ਪੇਮੈਂਟ ਕਰ ਸਕਦਾ।
ਇਹ ਕਿੰਨੇ ਕਿੰਨੇ ਘੰਟੇ ਇਹਨਾਂ ਨੂੰ ਖੜਾ ਕੀਤਾ ਆਪਾਂ?
ਇਹ 9, 9:30
ਅਸੀਂ ਤੇ 5 ਮਿੰਟ ਵੀ ਨਹੀਂ ਖੜਾ ਕੀਤਾ, ਇਹ ਤਾਂ ਆਪਣੀ ਮਰਜ਼ੀ ਨਾਲ ਖੜੇ।
ਅੱਛਾ, ਤੇ ਇਹਨਾਂ ਆਨਲਾਈਨ ਪੇਮੈਂਟ ਕਰਤੀ ਆ?
ਹਾਂਜੀ।
ਆਨਲਾਈਨ ਪੇਮੈਂਟ ਕਰਤੀ ਆ ਨਾ?
ਉਹ ਮੈਨੂੰ ਨਹੀਂ ਪਤਾ ਜੀ।
ਆਨਲਾਈਨ ਮੈਂ ਪੇ ਕੀਤੀ ਹੋਈ ਆ, ਮੇਰੇ ਕੋਲ ਮੈਸੇਜ।
ਜਿਹੜਾ ਸਾਡੇ ਕੋਲ ਆ ਜੀ, ਉਹ ਇਹਨਾਂ ਦਾ ਮਸ਼ੀਨ
ਆ ਜਾਓ ਯਾਰ, ਰੋਡ ਛੱਡ ਕੇ ਉੱਥੇ ਆ ਜਾਓ।
ਹਾਂਜੀ।
ਆ ਜਾ ਵੀਰ ਮੇਰਾ।
ਇਹ ਕਹਿੰਦਾ ਮੈਂ ਆਪਦੇ ਮੋਬਾਈਲ ਤੋਂ ਕੀਤੀ, ਪਰ ਜਿਹੜੇ ਸਾਡੇ
ਸਰ, ਉਹਨਾਂ ਮੋਬਾਈਲ ਤੋਂ ਉਹਦੇ ਕੋਲ ਮੈਸੇਜ ਤੇ ਹੈਗਾ ਹੈ ਨਾ। ਹਾਂਜੀ।
ਜਦੋਂ ਮੈਂ ਆਪਣੇ ਐਸਐਸਪੀ ਸਾਹਿਬ ਦਫ਼ਤਰ ਵੀ ਗੱਲ ਕੀਤੀ, ਕਲਰਕ ਨਾਲ ਵੀ।
ਹਾਂਜੀ, ਹਾਂਜੀ।
ਮੈਂ ਉਹਨਾਂ ਨੂੰ ਕਿਹਾ ਕਿ ਜਿੱਦਾਂ ਕਿ
ਉਹ ਗੱਲ ਮੁਕਾਓ ਜਿਹੜੀ।
7000, ਓ ਖੇ ਖਾ ਲਾ, ਓ ਡੰਡ ਲਾ ਤੀ, ਮੁਲਾਜ਼ਮ ਬੰਦੇ ਚਲਾਨ ਕਰਨ ਡਿਆ।
ਤੈਨੂੰ ਵੇਖਣਾ ਚਾਹੁੰਦਾ ਕਿ ਤੂੰ ਕੀ ਮੰਗ ਰਿਹਾ ਵਾ?
ਆਹੋ, ਮੁਲਾਜ਼ਮ ਬੰਦਾ ਧੱਕੇਸ਼ਾਹੀ ਕਰਨ ਡਿਆ ਤੂੰ।
ਤੇਰੀ ਮੈਂ ਅਣਖ ਵੇਖਣਾ।
ਹੈਂ? ਤੇਰੀ ਅਣਖ ਕੀ ਹੋਈ? ਤੈਨੂੰ ਸ਼ਰਮ ਦਾ ਤੈਨੂੰ ਘਾਟਾ ਹੋਣਾ ਚਾਹੀਦਾ ਸੀ। ਓ ਗੂੰ ਖਾ ਲਾ, ਗੂੰ ਖਾ ਲਾ, ਇਲਾਕੇ ਦਾ ਗੂੰ ਖਾਣ ਚ ਹੋ ਜਾਓ। ਚੰਗੇ ਭਲੇ ਕਰਦਾ ਫਿਰਦਾ।
ਚੰਗੇ ਭਲੇ ਇਹ ਵੀ ਹੈ ਹੀ ਆ ਬੰਦੇ ਤੰਤਾ।
ਕੀ ਦਾ ਕੀ ਤੂੰ ਛੱਟਿਆ ਫੂਕਿਆ, ਤੇਰੀ ਧੀ ਹੈਗੀ ਕਿ ਨਹੀਂ ਹੈਗੀ? ਖਾਨਾ ਬਦੋਸ਼ਾ ਤੂੰ ਜਾਪਦਾ, ਧੀ ਵੀ ਨਹੀਂ ਤੇਰੀ ਹੈਗੀ। ਜੇ ਤੇਰੀ ਧੀ ਹੁੰਦੀ ਨਾ, ਆ 10 ਵਜੇ ਦੀ ਧੀ ਖਿਲਾਰ ਕੇ ਬੈਠਾ।
9 ਵਜੇ ਦੀ।
ਤੂੰ ਧੀ ਆਪਦੀ 10 ਵਜੇ ਦੀ ਖਿਲਾਰ ਕੇ ਬੈਠਾ। ਇੱਕ ਫੌਜੀ ਬੰਦਾ ਮੁਲਾਜ਼ਮ ਆ, ਤੂੰ ਆਪਦੀ ਤੇਰੀ ਧੀ ਹੁੰਦੀ, ਤੂੰ ਸ਼ਰਮ ਕਰ ਦੋ।
ਨਹੀਂ ਖਲੋਣੀ, ਕਦੇ ਨਹੀਂ।
ਆ ਛੋਟਾ ਬੱਚਾ।
ਪੁਲਿਸ ਵਾਲਾ ਇਹਨੂੰ ਉਹਨੇ ਹੱਥ ਤੱਕ ਨਹੀਂ ਰੋਕਿਆ ਤੱਕ।
ਉਹ ਛੋਟਾ ਬੱਚਾ, ਜਦੋਂ ਤੇ ਧੀ ਹੁੰਦੀ ਤਾਂ ਤੂੰ ਸ਼ਰਮ ਕਰ ਦੋ। ਵੀਰ ਜੀ, ਆ 10 ਵਜੇ ਦੀ ਗੱਡੀ ਘੇਰ ਕੇ ਖਲੋਤੇ ਪੁਲਿਸ ਵਾਲੇ। ਆ ਹੁਣ ਜੁੰਮੇ ਜਾਮਣੀ ਚੁੱਕਦੇ ਆ ਵੀ ਆਰਸੀ ਅਸੀਂ ਤੁਹਾਨੂੰ ਦੇ ਦਿੰਦੇ ਆ।
ਚੱਲ ਜਾਂਦੇ ਨਾ, ਇਹ ਚੱਲ ਜਾਂਦੇ ਨੇ।
ਹਾਂ, ਹੁਣ ਆਰਸੀ ਦੀ ਜੁੰਮੇ ਜਾਮਣੀ ਚੁੱਕਣ ਡਏ ਆ ਵੀ ਆਰਸੀ ਤੁਹਾਨੂੰ ਦਵਾਉਂਦੇ ਆ। ਨਜਾਇਜ਼ ਇਹਦਾ ਕੋਈ ਚਲਾਨ ਕੀਤਾ, ਆਨਲਾਈਨ ਪੇਮੈਂਟ ਵੀ 5000 ਕਰਤੀ ਆ। ਆਹ ਧੱਕੇਸ਼ਾਹੀ ਹੋ ਰਹੀ ਬਹੁਤ ਜ਼ਿਆਦੀ ਹਰੀਕੇ ਵਾਲੀ ਨਹਿਰ ਦੇ ਉੱਤੇ, ਨਹਿਰਾਂ ਦੇ ਉੱਤੇ ਧੱਕੇਸ਼ਾਹੀ ਹੋਈ ਆ ਵਾਹਿਗੁਰੂ ਜੀ। ਇਹਨਾਂ ਮੁਲਾਜ਼ਮਾਂ ਬੰਦਿਆਂ ਨੇ ਪਰਚਾ ਕੀਤਾ ਨਜਾਇਜ਼, ਛੋਟਾ ਬੱਚਾ ਏ। ਉਹ ਸਾਹਮਣੇ ਭੈਣ ਜੀ ਖਲੋਤੀ, ਉਹ ਛੋਟੇ ਬੱਚਾ ਏ।
ਇਦਾਂ ਹੀ ਚਲਾਨ ਨੰਬਰ ਪਹਿਲਾਂ ਤੁਸੀਂ ਸਾਨੂੰ ਚੈੱਕ ਕਰਾਓ, ਸਾਰੇ ਪ੍ਰੂਫ ਮੈਮ ਹੈਗੇ ਆ। ਤੇ ਫਿਰ ਇਹ ਕਹਿੰਦੇ ਕਿਸੇ ਨਾ ਕਿਸੇ, ਕੋਈ ਨਾ ਕਿਸੇ ਗੱਲ ਤੋਂ ਰੋਕ ਹੀ ਲਿਆ ਉਹਨਾਂ ਨੇ ਸਾਨੂੰ, ਤੁਹਾਡੇ ਕੋਲ ਪੋਲਿਊਸ਼ਨ ਨਹੀਂ ਹੈਗਾ।
ਇੱਧਰ ਨੂੰ ਮੂੰਹ ਕਰ।
ਜੇ ਅਸੀਂ ਆਨਲਾਈਨ ਪੋਲਿਊਸ਼ਨ ਕੀਤਾ, ਕਹਿੰਦੇ ਸਾਡੇ ਕੋਲ ਪ੍ਰੂਫ ਨਹੀਂ ਪਹੁੰਚਿਆ। ਸਾਡੇ ਕੋਲੋਂ ਤਾਂ ਡਨ ਹੋ ਚੁੱਕਾ ਸੀ, ਕਹਿੰਦੇ ਸਾਡੇ ਕੋਲੋਂ ਨਹੀਂ ਡਨ ਹੋਇਆ। ਇਹਦੇ ਵਿੱਚ ਮੈਮ ਸਾਡਾ ਕੀ ਕਸੂਰ? ਆਨਲਾਈਨ ਤੁਹਾਨੂੰ ਪਤਾ ਮਿੰਟਾਂ ਵਿੱਚ ਹਰ ਇੱਕ ਕੰਮ ਹੋ ਜਾਂਦਾ ਹੈ।
ਵੀਰ ਜੀ, ਇਹਦਾ ਗੁਨਾਹ ਕੀ ਮੁਲਾਜ਼ਮ ਦਾ, ਦੱਸੋ?
ਪ੍ਰਦੂਸ਼ਣ ਨਹੀਂ ਹੈਗਾ, ਉਹਦਾ ਚਲਾਨ ਕੀਤਾ।
ਹਾਂਜੀ?
ਪ੍ਰਦੂਸ਼ਣ ਨਹੀਂ ਹੈਗਾ, ਉਹਦਾ ਚਲਾਨ ਕੀਤਾ ਜੀ।
ਨਹੀਂ, ਪਹਿਲਾਂ ਤੁਸੀਂ 1000 ਰੁਪਈਆ ਮੰਗਦੇ ਰਹੇ।
ਨਹੀਂ।
ਹਾਂਜੀ?
ਨਾ ਆਪਾਂ ਪੈਸੇ ਤੋਂ ਮੰਗੇ। ਮੈਂ ਤੈਨੂੰ ਇਹ ਕਿਹਾ ਕਿ ਮੌਕੇ ਤੇ ਪੇਮੈਂਟ ਕਰ ਸਕਦਾ।
ਇਹ ਕਿੰਨੇ ਕਿੰਨੇ ਘੰਟੇ ਇਹਨਾਂ ਨੂੰ ਖੜਾ ਕੀਤਾ ਆਪਾਂ?
ਇਹ 9, 9:30
ਅਸੀਂ ਤੇ 5 ਮਿੰਟ ਵੀ ਨਹੀਂ ਖੜਾ ਕੀਤਾ, ਇਹ ਤਾਂ ਆਪਣੀ ਮਰਜ਼ੀ ਨਾਲ ਖੜੇ।
ਅੱਛਾ, ਤੇ ਇਹਨਾਂ ਆਨਲਾਈਨ ਪੇਮੈਂਟ ਕਰਤੀ ਆ?
ਹਾਂਜੀ।
ਆਨਲਾਈਨ ਪੇਮੈਂਟ ਕਰਤੀ ਇਹਨਾਂ?
ਉਹ ਮੈਨੂੰ ਨਹੀਂ ਪਤਾ ਜੀ।
ਆਨਲਾਈਨ ਮੈਂ ਪੇ ਕੀਤੀ ਹੋਈ ਆ, ਮੇਰੇ ਕੋਲ ਮੈਸੇਜ।
ਜਿਹੜਾ ਸਾਡੇ ਕੋਲ ਆ ਜੀ, ਉਹ ਇਹਨਾਂ ਦਾ ਮਸ਼ੀਨ ਤੇ।
ਆ ਜਾਓ ਯਾਰ, ਰੋਡ ਛੱਡ ਕੇ ਉੱਥੇ ਆ ਜਾਓ।
ਹਾਂਜੀ।
ਆ ਜਾ ਵੀਰ ਮੇਰਾ।
ਇਹ ਕਹਿੰਦਾ ਮੈਂ ਆਪਦੇ ਮੋਬਾਈਲ ਤੋਂ ਕੀਤੀ, ਪਰ ਜਿਹੜੇ ਸਾਡੇ
ਸਰ, ਉਹਨਾਂ ਮੋਬਾਈਲ ਤੋਂ ਉਹਦੇ ਕੋਲ ਮੈਸੇਜ ਤੇ ਹੈਗਾ ਹੈ ਨਾ। ਹਾਂਜੀ।
ਜਦੋਂ ਮੈਂ ਆਪਣੇ ਐਸਐਸਪੀ ਸਾਹਿਬ ਦਫ਼ਤਰ ਵੀ ਗੱਲ ਕੀਤੀ, ਕਲਰਕ ਨਾਲ ਵੀ।
ਹਾਂਜੀ, ਹਾਂਜੀ।
ਮੈਂ ਉਹਨਾਂ ਨੂੰ ਕਿਹਾ ਕਿ ਦੂਜਾ ਕਿ
ਉਹ ਗੱਲ ਮੁਕਾਓ ਜਿਹੜੀ।
7000, ਓ ਖੇ ਖਾ ਲਾ, ਓ ਡੰਡ ਲਾਤੀ, ਮੁਲਾਜ਼ਮ ਬੰਦੇ ਚਲਾਨ ਕਰਨ ਡਿਆ।
ਤੈਨੂੰ ਵੇਖਣਾ ਚਾਹੁੰਦਾ ਕਿ ਤੂੰ ਕੀ ਮੰਗ ਰਿਹਾ ਵਾ?
ਆਹੋ, ਮੁਲਾਜ਼ਮ ਬੰਦਾ ਧੱਕੇਸ਼ਾਹੀ ਕਰਨ ਡਿਆ ਤੂੰ।
ਤੇਰੀ ਮੈਂ ਅਣਖ ਵੇਖ
ਹੈਂ? ਤੇਰੀ ਅਣਖ ਕੀ ਹੋਈ? ਤੈਨੂੰ ਸ਼ਰਮ ਦਾ ਤੈਨੂੰ ਘਾਟਾ ਹੋਣਾ ਚਾਹੀਦਾ ਸੀ। ਓ ਗੂੰ ਖਾ ਲੋ, ਗੂੰ ਖਾ ਲੋ, ਇਲਾਕੇ ਦਾ ਗੂੰ ਖਾਣ ਚ ਹੋ ਜਾਓ। ਚੰਗੇ ਭਲੇ ਕਰਦਾ ਫਿਰਦਾ।
ਚੰਗੇ ਭਲੇ ਇਹ ਵੀ ਹੈ ਹੀ ਆ ਬੰਦੇ ਤੰਤਰ।
ਕੀ ਦਾ ਕੀ ਤੂੰ ਛੱਟਿਆ ਫੂਕਿਆ, ਤੇਰੀ ਧੀ ਹੈਗੀ ਕਿ ਨਹੀਂ ਹੈਗੀ? ਖਾਨਾ ਬਦੋਸ਼ਿਆ ਤੂੰ ਜਾਦਾ। ਧੀ ਵੀ ਨਹੀਂ ਤੇਰੀ ਹੈਗੀ। ਜੇ ਤੇਰੀ ਧੀ ਹੁੰਦੀ ਨਾ।